ਸਤਿਗੁਰਾਂ ਦੇ ਨੇਤਰਾਂ ਚੋਂ ਦੋ ਜਲ ਦੇ ਤਿਵਕੇ ਭਾਈ ਮਹਾਂ ਸਿੰਘ ਜੀ ਦੇ ਜਿੱਲੇ ਸੀਸ ਤੇ ਪਏ, ਇੱਕਦਮ ਸਾਵਧਾਨ ਹੋਇਆ। ਜਿੱਲੇ ਸਤਿਗੁਰਾਂ ਨੂੰ ਦੇਖਿਆ, ਗਦ ਗਦ ਹੋ ਗਿਆ। ਤੇ ਸਤਿਗੁਰ ਜੀ ਨੇ ਉਹਨਾਂ ਦੇ ਮੁੱਲ ਵੀ ਪਾਏ ਤੇ ਭਾਈ ਮਹਾਂ ਸਿੰਘ ਨੂੰ ਕਿਹਾ, ਭਾਈ ਮਹਾਂ ਸਿੰਘ, ਤੁਸੀਂ ਜਿਹੜੀ ਇੱਥੇ ਜੰਗ ਲੜੀ ਆ, ਮੈਂ ਦੱਸ ਕੀ ਤੈਨੂੰ ਦੇ ਦਿਆਂ? ਕਹਿੰਦਾ, ਸਤਿਗੁਰ ਜੀ, ਤੁਹਾਡੀ ਗੋਦੀ ਮਿਲ ਗਈ ਜਾਣ ਲੱਗੇ ਨੂੰ, ਹੁਣ ਨਹੀਂ ਕੁਝ ਹੋਰ ਚਾਹੀਦਾ, ਪਰ ਇੱਕ ਕਿਰਪਾ ਕਰਿਓ ਕਿ ਬੇਦਾਵਾ ਪਾੜ ਦਿਓ। ਹੁਣ ਬੇਦਾਵੇ ਦੀ ਵੀ ਗੱਲ ਆਪਾਂ ਅਕਸਰ ਕਰਦੇ ਆਂ। ਇਹ ਇੱਕ ਸਿੱਖ ਨੂੰ ਚੇਤਾ ਦੱਸਿਆ ਸੀ, ਇੱਕ ਸਿੱਖ ਦੇ ਅੰਦਰ ਇਹ ਸਿੱਖੀ ਸਪਿਰਟ ਭਰੀ ਸੀ। ਕਈ ਵਾਰੀ ਮੌਕੇ ਦੇ ਅਨੁਸਾਰ ਧੁੰਦ ਪੈ ਜਾਂਦੀ, ਪਰ ਮਾਨਸਿਕਤਾ ਜਿਸਲੇ ਤਕੜੀ ਹੋਵੇ, ਫਿਰ ਸਿੱਖ ਉਜਾਗਰ ਹੁੰਦਾ। ਇਹ ਠੀਕ ਮਾਈ ਭਾਗੋ ਜੀ ਨੇ ਉਹਨਾਂ ਦੀ ਚੇਤਨਤਾ ਜਿਹੜੀ ਕੁਝ ਸਮੇਂ ਲਈ ਨਿਰਬਲ ਹੋ ਚੁੱਕੀ ਸੀ, ਉਹਨੂੰ ਮੁੜ ਸੁਰਜੀਤ ਕੀਤਾ। ਇਹੀਓ ਕਾਰਨ ਆ ਕਿ ਸਤਿਗੁਰਾਂ ਦੇ ਆਉਣ ਤੱਕ ਉਹਨਾਂ ਮਹਾਨ ਸ਼ਹੀਦਾਂ ਨੇ, 40ਆਂ ਨੇ ਇਸ ਪਵਿੱਤਰ ਧਰਤੀ ਤੇ ਜੰਗ ਵੀ ਲੜੀ, ਸ਼ਹੀਦੀਆਂ ਵੀ ਪ੍ਰਾਪਤ ਕੀਤੀਆਂ ਤੇ ਮੁਕਤਿਆਂ ਦੀ ਧਰਤੀ ਵੀ ਬਣ ਗਈ। ਇਹ ਅੱਜ ਆਪਾਂ ਉਹਨਾਂ ਦੀ ਪਵਿੱਤਰ ਯਾਦ ਵਿੱਚ ਬੈਠੇ ਹਾਂ। ਜਿਹੜਾ ਦੂਸਰਿਆਂ ਨੂੰ ਚੰਗਾ ਨਹੀਂ ਲੱਗਦਾ, ਕਿਉਂ ਨਹੀਂ ਚੰਗਾ ਲੱਗਦਾ? ਕਿ ਸਿੱਖ ਪੰਥ ਦੀਆਂ ਪਰੰਪਰਾਵਾਂ ਗੁਰੂ ਸਾਹਿਬ ਨੇ ਲਹੂ ਤੇ ਮਿੰਝ ਦੇ ਨਾਲ ਇਹ ਇਹਨਾਂ ਦੀ ਨੀਂਹ ਰੱਖੀ ਸੀ, ਅੱਜ ਬਰਕਰਾਰ ਨੇ ਉਸੇ ਤਰ੍ਹਾਂ। ਇਹਨਾਂ ਨੂੰ ਅੱਜ ਕਮਜ਼ੋਰ ਕਰਨ ਦਾ ਬੜਾ ਵੱਡਾ ਯਤਨ ਕੀਤਾ ਜਾ ਰਿਹਾ। ਵੀਰੋ, ਜਿਹੜੀਆਂ ਸੰਸਥਾਵਾਂ ਨੂੰ ਕਮਜ਼ੋਰ ਕਰਨਾ, ਉਹਨਾਂ ਦੇ ਜਰਨੈਲਾਂ ਨੂੰ ਪਹਿਲਾਂ ਕਮਜ਼ੋਰ ਕਰੋ, ਫਿਰ ਸੰਸਥਾ ਕਮਜ਼ੋਰ ਹੋ ਜਾਂਦੀ ਆ। ਇਹ ਅੱਜ ਚਾਲ ਚੱਲ ਰਹੇ ਵਿਰੋਧੀ, ਤੁਹਾਡੇ ਵਿੱਚ ਬਿਰਾਜਮਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਕਿਉਂਕਿ ਮੈਂ ਕੋਈ ਪੋਲੀਟੀਕਲ ਲੈਕਚਰ ਨਹੀਂ ਕਰਨਾ, ਤੁਹਾਡਾ ਥੋੜ੍ਹਾ ਜਿਹਾ ਧਿਆਨ 1997 ਵਿੱਚ ਲਿਜਾਣਾ ਚਾਹੁੰਦਾ। ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ, ਜਿਨ੍ਹਾਂ ਨੇ ਪੰਜਾਬ ਲਈ ਲਗਾਤਾਰ 70 ਸਾਲ ਸ਼੍ਰੋਮਣੀ ਅਕਾਲੀ ਦਲ 'ਚ ਸੇਵਾ ਕੀਤੀ, ਉਹ ਵੀ ਕਈ ਵਾਰੀ ਥੋੜ੍ਹਾ ਜਿਹਾ ਪੋਲੇ ਮੂੰਹ ਨਾਲ ਕਹਿ ਦਿੰਦੇ ਸੀ ਕਿ ਆਪਾਂ ਬਿਜਲੀ ਦਾ ਕਰ ਲਿਆ 24 ਘੰਟੇ ਫ੍ਰੀ, ਹੋ ਵੀ ਜਾਊ। ਇਸ ਨਾਰਾਇਣ ਨਰਪਤ ਨਮਸਕਾਰੇ, ਐਸੇ ਗੁਰ ਕੋ ਬਲ ਬਲ ਜਾਈਏ, ਆਪ ਮੁਕਤ ਮੋਹਿ ਤਾਰੇ। ਧੰਨ ਕਲਗੀਆਂ ਵਾਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਜਿਸ ਵੇਲੇ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਉਹ ਪਵਿੱਤਰ ਸੀਸ ਲੈ ਕੇ ਭਾਈ ਜੈਤਾ ਜੀ ਦਿੱਲੀ ਦੀ ਧਰਤੀ ਤੋਂ ਆਏ ਤੇ ਸਤਿਗੁਰਾਂ ਨੇ ਇੱਕ ਸਵਾਲ ਕੀਤਾ। ਜਿਸ ਵੇਲੇ ਸੰਸਕਾਰ ਕੀਤਾ ਸੀਸ ਦਾ, ਤੇ ਭਾਈ ਜੈਤਾ ਜੀ ਭਾਈ ਜੀਵਨ ਸਿੰਘ ਜੀ ਨੂੰ ਆਪਣੀ ਬੁੱਕਲ ਦੇ ਵਿੱਚ ਲੈ ਕੇ ਪੁੱਛਿਆ ਕਿ ਭਾਈ ਜੈਤਾ ਜੀ, ਦਿੱਲੀ ਦੇ ਸਿੱਖਾਂ ਦਾ ਹਾਲ ਸੁਣਾਵੋ। ਭਾਵੇਂ ਸਾਹਿਬ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਸਿੱਖ ਪੰਥ ਦੇ ਬਾਨੀ ਉਸ ਵੇਲੇ ਵੀ ਸਿੱਖ ਸੀ, ਜਿਹੜੀ ਵਿਦਵਤਾ ਭਾਈ ਜੀਵਨ ਸਿੰਘ ਜੀ ਨੇ ਦੱਸੀ, ਸਤਿਗੁਰਾਂ ਨੇ ਸੀਸ ਦਾ ਸੰਸਕਾਰ ਹੁੰਦੇ ਸਾਰ ਉੱਥੇ ਇਹ ਐਲਾਨ ਕੀਤਾ ਸੀ ਕਿ ਮੈਂ ਹੁਣ ਇੱਕ ਐਸਾ ਖਾਲਸਾ ਸਿਰਜੂੰਗਾ ਜਿਹਦੀ ਵਿਲੱਖਣਤਾ ਲੱਖਾਂ ਦੇ ਵਿੱਚ ਵੱਖਰੀ ਦਿਸੂਗੀ, ਜਿਹੜਾ ਨਿਰਭੈਤਾ ਤੇ ਨਿਡਰਤਾ ਦੇ ਨਾਲ ਸਿਧਾਂਤਾਂ ਦੇ ਉੱਤੇ ਖੜਾ ਹੋਊਗਾ। ਇਹੋ ਜਿਹਾ ਖਾਲਸਾ ਸਿੱਖ ਪੰਥ ਸਾਜਿਆ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ। ਇਹ ਸ਼ਹੀਦਾਂ ਦੀ ਜਿਹੜੀ ਆਪਾਂ ਗਾਥਾ ਗਾ ਰਹੇ ਹਾਂ, ਆਮ ਮਨੁੱਖ ਜਿਨ੍ਹਾਂ ਦੀ ਜ਼ਿੰਦਗੀ ਖਤਮ ਹੋ ਜਾਂਦੀ ਜਿਸਲੇ ਪੰਜ ਭੂਤਕ ਸਰੀਰ ਛੱਡਦੇ ਆ, ਇੱਕ ਨਸਲ ਜਾਂ ਦੋ ਨਸਲਾਂ ਚੇਤੇ ਰੱਖਦੀਆਂ ਆ। ਚੇਤਾ ਕਰੋ, 320 ਸਾਲ ਲਗਭਗ ਹੋ ਚੱਲੇ ਆ, ਅੱਜ ਵੀ ਲੋਕਾਂ ਨੂੰ ਓਨਾ ਹੀ ਉਤਸ਼ਾਹ ਆ ਜਿੰਨਾ ਉਹਨਾਂ ਦੇ ਵੇਲੇ ਜਦੋਂ ਉਹਨਾਂ ਨੇ ਇੱਥੇ ਜੰਗ ਲੜੀ ਸੀ। ਵੀਰੋ, ਸਾਹਿਬ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ, ਚੇਤਾ ਕਰੋ, ਕਿਉਂਕਿ ਮੈਂ ਗੱਲਾਂ ਰਿਪੀਟ ਨਹੀਂ ਕਰਨੀਆਂ ਚਾਹੁੰਦਾ, ਪ੍ਰਧਾਨ ਜੀ ਨੇ ਤੁਹਾਡੇ ਨਾਲ ਸਾਂਝ ਪਾਉਣੀ ਆ। ਸਾਹਿਬ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਸਭ ਤੋਂ ਵੱਧ ਸਤਿਕਾਰ ਜੇ ਦਿੱਤਾ, ਇਹ ਦੋ ਧਰਤੀਆਂ ਜਿਨ੍ਹਾਂ ਦੀ ਤੁਸੀਂ ਮਾਲਕ ਆ, ਇੱਕ ਮੁਕਤਸਰ ਦੀ ਧਰਤੀ, ਇੱਕ ਤਖਤ ਸ੍ਰੀ ਦਮਦਮਾ ਸਾਹਿਬ ਦੀ ਧਰਤੀ। ਮੁਕਤਸਰ ਦੀ ਧਰਤੀ ਤੇ ਚੇਤੇ ਕਰੋ ਭਾਈ ਮਹਾਂ ਸਿੰਘ ਦਾ ਆਖਰੀ ਸਮਾਂ, ਸਤਿਗੁਰੂ ਜੀ ਦੀਆਂ ਅੱਖਾਂ ਚੋਂ ਕੋਈ ਨੇਤਰ ਜਲ ਆਪਣੇ ਸਾਹਿਬਜ਼ਾਦਿਆਂ ਲਈ, ਪੰਜਾਂ ਪਿਆਰਿਆਂ ਲਈ ਨਹੀਂ ਗਿਆ। ਜਿਸ ਵੇਲੇ ਭਾਈ ਮਹਾਂ ਸਿੰਘ ਨੂੰ ਬੁੱਕਲ ਵਿੱਚ ਲਿਆ, ਜਿਸਲੇ ਚਿਹਰਾ ਸਾਫ਼ ਕੀਤਾ ਪੱਲੇ ਦੇ ਨਾਲ, ਇਤਿਹਾਸ ਦੱਸਦਾ ਸਤਿਗੁਰਾਂ ਦੇ ਨੇਤਰਾਂ ਚੋਂ ਦੋ ਜਲ ਦੇ ਤਿਵਕੇ ਭਾਈ ਮਹਾਂ ਸਿੰਘ ਜੀ ਦੇ ਜਿਸਲੇ ਸੀਸ ਤੇ ਪਏ, ਇੱਕਦਮ ਸਾਵਧਾਨ ਹੋਇਆ, ਜਿਸਲੇ ਸਤਿਗੁਰਾਂ ਨੂੰ ਦੇਖਿਆ ਗਦ ਗਦ ਹੋ ਗਿਆ। ਤੇ ਸਤਿਗੁਰ ਜੀ ਨੇ ਉਹਨਾਂ ਦੇ ਮੁੱਲ ਵੀ ਪਾਏ ਤੇ ਭਾਈ ਮਹਾਂ ਸਿੰਘ ਨੂੰ ਕਿਹਾ, ਭਾਈ ਮਹਾਂ ਸਿੰਘ, ਤੁਸੀਂ ਜਿਹੜੀ ਇੱਥੇ ਜੰਗ ਲੜੀ ਆ, ਮੈਂ ਦੱਸ ਕੀ ਤੈਨੂੰ ਦੇ ਦਿਆਂ? ਕਹਿੰਦਾ, ਸਤਿਗੁਰ ਜੀ, ਤੁਹਾਡੀ ਗੋਦੀ ਮਿਲ ਗਈ ਜਾਣ ਲੱਗੇ ਨੂੰ, ਹੁਣ ਨਹੀਂ ਕੁਝ ਹੋਰ ਚਾਹੀਦਾ, ਪਰ ਇੱਕ ਕਿਰਪਾ ਕਰਿਓ ਕਿ ਬੇਦਾਵਾ ਪਾੜ ਦਿਓ। ਹੁਣ ਬੇਦਾਵੇ ਦੀ ਵੀ ਗੱਲ ਆਪਾਂ ਅਕਸਰ ਕਰਦੇ ਆਂ। ਇਹ ਇੱਕ ਸਿੱਖ ਨੂੰ ਚੇਤਾ ਦੱਸਿਆ ਸੀ, ਇੱਕ ਸਿੱਖ ਦੇ ਅੰਦਰ ਇਹ ਸਿੱਖੀ ਸਪਿਰਟ ਭਰੀ ਸੀ। ਕਈ ਵਾਰੀ ਮੌਕੇ ਦੇ ਅਨੁਸਾਰ ਧੁੰਦ ਪੈ ਜਾਂਦੀ, ਪਰ ਮਾਨਸਿਕਤਾ ਜਿਸਲੇ ਤਕੜੀ ਹੋਵੇ ਫਿਰ ਸਿੱਖ ਉਜਾਗਰ ਹੁੰਦਾ। ਇਹ ਠੀਕ ਮਾਈ ਭਾਗੋ ਜੀ ਨੇ ਉਹਨਾਂ ਦੀ ਚੇਤਨਤਾ ਜਿਹੜੀ ਕੁਝ ਸਮੇਂ ਲਈ ਨਿਰਬਲ ਹੋ ਚੁੱਕੀ ਸੀ, ਉਹਨੂੰ ਮੁੜ ਸੁਰਜੀਤ ਕੀਤਾ। ਇਹੀਓ ਕਾਰਨ ਆ ਕਿ ਸਤਿਗੁਰਾਂ ਦੇ ਆਉਣ ਤੱਕ ਉਹਨਾਂ ਮਹਾਨ ਸ਼ਹੀਦਾਂ ਨੇ, 40 ਨੇ ਇਸ ਪਵਿੱਤਰ ਧਰਤੀ ਤੇ ਜੰਗ ਵੀ ਲੜੀ, ਸ਼ਹੀਦੀਆਂ ਵੀ ਪ੍ਰਾਪਤ ਕੀਤੀਆਂ ਤੇ ਮੁਕਤਿਆਂ ਦੀ ਧਰਤੀ ਵੀ ਬਣ ਗਈ। ਇਹ ਅੱਜ ਆਪਾਂ ਉਹਨਾਂ ਦੀ ਪਵਿੱਤਰ ਯਾਦ ਵਿੱਚ ਬੈਠੇ ਹਾਂ। ਜਿਹੜਾ ਦੂਸਰਿਆਂ ਨੂੰ ਚੰਗਾ ਨਹੀਂ ਲੱਗਦਾ, ਕਿਉਂ ਨਹੀਂ ਚੰਗਾ ਲੱਗਦਾ? ਕਿ ਸਿੱਖ ਪੰਥ ਦੀਆਂ ਪਰੰਪਰਾਵਾਂ ਗੁਰੂ ਸਾਹਿਬ ਨੇ ਲਹੂ ਤੇ ਮਿੰਝ ਦੇ ਨਾਲ ਇਹ ਇਹਨਾਂ ਦੀ ਨੀਂਹ ਰੱਖੀ ਸੀ, ਅੱਜ ਬਰਕਰਾਰ ਨੇ ਉਸੇ ਤਰ੍ਹਾਂ। ਇਹਨਾਂ ਨੂੰ ਅੱਜ ਕਮਜ਼ੋਰ ਕਰਨ ਦਾ ਬੜਾ ਵੱਡਾ ਯਤਨ ਕੀਤਾ ਜਾ ਰਿਹਾ। ਵੀਰੋ, ਜਿਹੜੀਆਂ ਸੰਸਥਾਵਾਂ ਨੂੰ ਕਮਜ਼ੋਰ ਕਰਨਾ, ਉਹਨਾਂ ਦੇ ਜਰਨੈਲਾਂ ਨੂੰ ਪਹਿਲਾਂ ਕਮਜ਼ੋਰ ਕਰੋ, ਫਿਰ ਸੰਸਥਾ ਕਮਜ਼ੋਰ ਹੋ ਜਾਂਦੀ ਆ। ਇਹ ਅੱਜ ਚਾਲ ਚੱਲ ਰਹੇ ਵਿਰੋਧੀ ਤੁਹਾਡੇ ਵਿੱਚ ਬਿਰਾਜਮਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਕਿਉਂਕਿ ਮੈਂ ਕੋਈ ਪੋਲੀਟੀਕਲ ਲੈਕਚਰ ਨਹੀਂ ਕਰਨਾ, ਤੁਹਾਡਾ ਥੋੜਾ ਜਿਹਾ ਧਿਆਨ 1997 ਵਿੱਚ ਲਿਜਾਣਾ ਚਾਹੁੰਦਾ। ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ, ਜਿਨ੍ਹਾਂ ਨੇ ਪੰਜਾਬ ਲਈ ਲਗਾਤਾਰ 70 ਸਾਲ ਸ਼੍ਰੋਮਣੀ ਅਕਾਲੀ ਦਲ 'ਚ ਸੇਵਾ ਕੀਤੀ, ਉਹ ਵੀ ਕਈ ਵਾਰੀ ਥੋੜਾ ਜਿਹਾ ਪੋਲੇ ਮੂੰਹ ਨਾਲ ਕਹਿ ਦਿੰਦੇ ਸੀ ਕਿ ਆਪਾਂ ਬਿਜਲੀ ਦਾ ਕਰ ਲਿਆ 24 ਘੰਟੇ ਫ੍ਰੀ, ਹੋ ਵੀ ਜਾਊ। ਇਸ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਸਿਹਰਾ ਜਾਂਦਾ ਚੇਤੇ ਕਰੋ 1997 ਦੀਆਂ ਸੱਤਾਂ, ਜਦੋਂ ਇਲੈਕਸ਼ਨ ਲਈ ਜਾਂਦੇ ਸੀ, ਲੋਕ ਕਹਿੰਦੇ ਸੀ ਸੜਕਾਂ ਠੀਕ ਕਰ ਦਿਓਗੇ, ਲੋਕ ਕਹਿੰਦੇ ਸੀ ਬੇਰੀਆਂ ਥੱਲੇ ਬੈਠੇ, ਡੇਕਾਂ ਥੱਲੇ ਬੈਠੇ ਕਹਿੰਦੇ ਸੀ ਬਿਜਲੀ ਦਾ ਪ੍ਰਬੰਧ ਕਰ ਦਿਓਗੇ। ਅੱਜ ਨਿਗਾਹ ਮਾਰੋ, ਘਰ ਘਰ ਵਿੱਚ ਏਸੀ ਲੱਗਾ, ਉਦੋਂ ਤੱਕ ਕੂਲਰ ਵੀ ਨਹੀਂ ਸੀ ਚੱਲਦੇ, ਪੱਖੇ ਵੀ ਨਹੀਂ ਸੀ ਚੱਲਦੇ। ਜੇ ਕਾਇਆ ਪਲਟ ਕੀਤੀ ਉਹ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਉਪ ਮੁੱਖ ਮੰਤਰੀ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਅੱਜ ਪ੍ਰਧਾਨ ਆ, ਇਹਨਾਂ ਨੇ ਆਪਣਾ ਉਹ ਸਾਰੀ ਕਾਇਆ ਕਲਪ ਕੀਤੀ ਆ। ਅੱਜ ਮੈਂ ਹਿਮਾਚਲ ਤੋਂ ਆਉਣਾ, ਕਿਉਂਕਿ ਹੁਸ਼ਿਆਰਪੁਰ ਜ਼ਿਲ੍ਹਾ ਹਿਮਾਚਲ ਦੇ ਨਾਲ ਲੱਗਦਾ, ਮੈਂ 3-3.5 ਘੰਟਿਆਂ 'ਚ ਇੱਥੇ ਪਹੁੰਚ ਜਾਂਦਾ ਤੇ ਮੈਨੂੰ ਚੇਤੇ ਆਉਂਦਾ ਅਸੀਂ ਹੁਸ਼ਿਆਰਪੁਰ ਤੋਂ ਫਗਵਾੜੇ ਨੂੰ ਆਉਣਾ ਹੁੰਦਾ ਸੀ, 2.5 ਘੰਟੇ ਲੱਗਦੇ ਸੀ। ਇਹ ਗੱਲਾਂ ਮੈਂ ਤੁਹਾਡੇ ਨਾਲ ਤਾਂ ਸਾਂਝੀਆਂ ਕਰ ਰਿਹਾ ਕਿ ਜੇ ਆਪਾਂ ਸੁੱਖ ਭੋਗਦੇ ਹਾਂ ਤੇ ਫਿਰ ਸੁੱਖ ਦੇਣ ਵਾਲੀ ਉਹ ਪਾਰਟੀ ਨੂੰ ਅੱਜ ਕਮਜ਼ੋਰ ਨਾ ਹੋਣ ਦਈਏ। ਬੜਾ ਵੱਡਾ ਯਤਨ ਅੱਜ ਕੀਤਾ ਜਾ ਰਿਹਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਮਜ਼ੋਰ ਕਰੀਏ, ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰੀਏ। ਇਹਦੇ ਪਿੱਛੇ ਸਾਜ਼ਿਸ਼ ਆ, ਜਿਹੜੀ ਸਾਜ਼ਿਸ਼ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਕਮਜ਼ੋਰ ਕਰਨਾ ਚਾਹੁੰਦੀ ਆ। ਇਹੋ ਹੀ ਉਹ ਦੋ ਜਥੇਬੰਦੀਆਂ ਜਿਹੜੀਆਂ ਸ਼੍ਰੀ ਅਕਾਲ ਤਖਤ ਦੀ ਸਰਪ੍ਰਸਤੀ ਹੇਠ ਚੱਲਦੀਆਂ। ਸੋ ਗੁਰੂ ਸਾਹਿਬ ਕਿਰਪਾ ਕਰਨ, ਆਪਾਂ ਜੇ ਜਥੇਬੰਦੀਆਂ ਨੂੰ ਨਿਰਬਲ ਕਰਨ ਵਾਲੇ ਹਮੇਸ਼ਾ ਵਾਸਤੇ ਇਸ ਧਰਤੀ ਤੋਂ ਅਲੋਪ ਹੋ ਗਏ। ਅੱਜ ਸਾਹਿਬ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਉਹ ਵਿਰੋਧੀ ਔਰੰਗਜ਼ੇਬ ਕਿਤੇ ਲੱਭਦਾ ਵੀ ਨਹੀਂ, ਤੇ ਸਿੱਖ ਪੰਥ ਦੀ ਫੁਲਵਾੜੀ ਅੱਜ ਵੀ ਤੁਸੀਂ ਇਹਨਾਂ ਕਾਨਫਰੰਸਾਂ ਦੇ ਵਿੱਚ ਉਹਨਾਂ ਮਹਾਨ ਸ਼ਹੀਦਾਂ ਲਈ ਪਹੁੰਚੇ ਆ। ਦੂਸਰੀ ਬੇਨਤੀ ਪੇ ਭਾਵੇਂ ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਇਹਨਾਂ ਦਾ ਪ੍ਰਕਾਸ਼ ਗੁਰਪੁਰਬ ਆਪਾਂ ਪਿੰਡ ਪਿੰਡ ਵਿੱਚ, ਨਗਰ ਨਗਰ ਵਿੱਚ ਮਨਾਉਂਦੇ ਆ। ਇਸ ਸਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਫੈਸਲਾ ਕੀਤਾ ਕਿ ਇਹ ਦਿਹਾੜਾ ਤਖਤ ਸ੍ਰੀ ਦਮਦਮਾ ਸਾਹਿਬ ਤੇ ਮਨਾਇਆ ਜਾਵੇ। ਦੋ ਪਵਿੱਤਰ ਤਖਤ, ਤਖਤ ਸ੍ਰੀ ਕੇਸਗੜ੍ਹ ਸਾਹਿਬ, ਜਿੱਥੇ ਸਤਿਗੁਰਾਂ ਨੇ ਛੋਟੀ ਉਮਰ ਦੇ ਵਿੱਚ ਆ ਕੇ ਲੰਮਾ ਸਮਾਂ ਬਿਰਾਜਮਾਨ ਰਹੇ, ਭਾਵੇਂ ਉਹ ਧਰਤੀ ਦੇ ਉੱਤੋਂ ਸਤਿਗੁਰਾਂ ਨੂੰ ਆਉਣਾ ਪਿਆ, ਉੱਥੋਂ ਅੱਜ ਇੱਕ ਮਹਾਨ ਨਗਰ ਕੀਰਤਨ ਜਿਹੜਾ ਰਾਤ ਇਸ ਧਰਤੀ ਤੇ ਪਹੁੰਚੂਗਾ।
ਉਹਦੀ ਸਮਾਪਤੀ 16 ਤਰੀਕ ਸ਼ਾਮ ਨੂੰ ਦਮਦਮਾ ਸਾਹਿਬ ਵਿਖੇ ਹੋਣੀ ਆ। ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਕਿ ਉੱਥੇ ਉਹ ਜਿਹੜੇ 2 ਦਿਨ 16 ਤੇ 17 ਦੇ ਪ੍ਰੋਗਰਾਮ ਆ, ਕਵੀ ਦਰਬਾਰ, ਢਾਡੀ ਦਰਬਾਰ, ਉਹਨਾਂ ਤੋਂ ਇਲਾਵਾ ਕਥਾ ਕੀਰਤਨ ਦੇ ਪ੍ਰਵਾਹ ਚੱਲਣੇ ਆ ਤੇ ਰਾਤ ਨੂੰ ਆਤਿਸ਼ਬਾਜ਼ੀ ਜਿਹੜੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ ਤੇ ਕੀਤੀ ਜਾਂਦੀ ਆ, ਉਹਨਾਂ ਤੋਂ ਇਲਾਵਾ ਦੀਪਮਾਲਾ ਉਸੇ ਪੱਧਰ ਤੇ ਕੀਤੀ ਜਾਊਗੀ। ਉਸ ਗੁਰੂ ਨੂੰ, ਉਸ ਮਹਾਨ ਗੁਰੂ ਨੂੰ, ਜਿਸ ਮਹਾਨ ਗੁਰੂ ਦੀ ਵਿਦਵਤਾ ਦੇ ਨਾਲ ਆ ਜਿਹੜੀ ਧਰਤੀ ਜਿਹਦੇ ਤੇ ਆਪਾਂ ਬੈਠੇ ਆ, ਮੁਸਲਮਾਨਾਂ ਦਾ ਰਾਜ ਖਤਮ ਕੀਤਾ, ਇਸ ਆਜ਼ਾਦ ਭਾਰਤ ਦੀ ਜੇ ਆਜ਼ਾਦੀ ਦੀ ਨੀਂਹ ਰੱਖੀ, ਉਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਰੱਖੀ। ਦੂਸਰੀ ਬੇਨਤੀ ਇੱਕ ਮੈਂ ਸੁਚੇਤ ਵੀ ਕਰਨੀ ਚਾਹੁੰਦਾ ਸਟੇਜ ਤੋਂ ਥੋੜਾ ਜਿਹਾ ਕਿ ਜਿਹੜੇ ਬੇਅਦਬੀ ਦੀਆਂ ਗੱਲਾਂ ਕਰਦੇ ਆ ਉਹਨਾਂ ਨੂੰ ਵੀ ਪੁੱਛਣਾ ਚਾਹੁੰਦਾ, ਆ ਪਿੱਛੇ ਸੁਲਤਾਨਪੁਰ ਲੋਧੀ ਤੇ ਗੋਲੀ ਚੱਲੀ, ਕੋਈ ਮੋਹਰੇ ਅੰਦਰ ਧਾੜ ਵੀ ਨਹੀਂ ਸੀ ਬੈਠੇ, ਸਿੱਖ ਪੰਥ ਦੀ ਨਿਖੜਵਾਂ ਅੰਗ ਨਿਹੰਗ ਸਿੰਘਾਂ ਦੀ ਦੂਸਰੀ ਜਥੇਬੰਦੀ ਬੈਠੀ ਸੀ ਤੇ ਅੰਦਰ ਕੋਈ ਗੋਲੀਬਾਰੀ ਨਹੀਂ ਸੀ, ਅੰਦਰ ਕੋਈ ਮੁਕਾਬਲਾ ਨਹੀਂ ਸੀ। ਕੀ ਉਹ ਬੇਅਦਬੀ ਭੁੱਲ ਗਏ ਆਪਾਂ? ਬਲੂ ਸਟਾਰ ਨੂੰ ਭੁੱਲ ਗਏ ਆਪਾਂ? ਕਿਹੜੀ ਵਿਦਵਤਾ ਜਿਹੜੀ ਅੱਜ ਤੁਹਾਡੇ ਅੰਦਰ ਨਹੀਂ? ਸ਼੍ਰੋਮਣੀ ਅਕਾਲੀ ਦਲ ਕਰੇ ਤੇ ਬੇਅਦਬੀ, ਤੇ ਜੇ ਅਸੀਂ ਕਰੀਏ ਫਿਰ ਉਹਦਾ ਕੁਛ ਵੀ ਨਹੀਂ। ਸ਼੍ਰੋਮਣੀ ਅਕਾਲੀ ਦਲ ਨੇ ਗਾਹੇ ਬਗਾਹੇ ਇਹ ਓਪਨਲੀ ਅਕਾਲ ਤਖਤ ਦੀ ਬਰੂ ਦੇ ਉੱਤੇ ਸਰਦਾਰ ਸੁਖਬੀਰ ਸਿੰਘ ਬਾਦਲ ਹੁਣੀ ਕਿਹਾ ਸੀ ਕਿ ਜਾਣੇ ਅਣਜਾਣੇ ਵਿੱਚ ਸਾਤੋਂ ਜੇ ਕੋਈ ਵੀ ਭੁੱਲ ਹੋਈ ਖਾਲਸਾ ਪੰਥ ਤੋਂ ਮਾਫੀ ਮੰਗੀ, ਪਰ ਜਰਿਆ ਨਹੀਂ ਗਿਆ। ਇੱਕਦਮ ਉਹ ਪੁਰਾਣੀਆਂ ਲੀਹਾਂ ਕਰਨ ਦਾ ਉਜਾਗਰ ਕੀਤਾ ਜਿਹੜੀਆਂ ਅੱਜ ਸਾਡੇ ਵਿੱਚ ਫਿਰ ਪ੍ਰਬਲ ਹੋ ਰਹੀਆਂ। ਮੈਂ ਕਹਿਣਾ ਚਾਹੁੰਦਾ ਅੱਜ ਉਹ ਜਥੇਬੰਦੀਆਂ ਭੁੱਲ ਗਈਆਂ ਸ੍ਰੀ ਦਰਬਾਰ ਸਾਹਿਬ ਦੀ ਬੇਅਦਬੀ। ਸਿੱਖ ਪੰਥ ਦੇ ਵਿੱਚ ਜਿੰਨਾ ਚਿਰ ਸਿੱਖ ਪੰਥ ਦੇ ਬਾਨੀ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਜਦੋਂ ਦੀ ਸਿਰਜਣਾ ਸ੍ਰੀ ਹਰਿਮੰਦਰ ਸਾਹਿਬ ਦੀ ਕੀਤੀ, ਜਾਂ ਉੱਥੇ ਮੁਸਲਮਾਨ ਬੇਅਦਬੀ ਕਰਨ ਦਾ ਯਤਨ ਕਰਦੇ ਰਹੇ, ਪਰ ਅੱਜ ਜਿਹੜੀ ਉਹ ਬੇਅਦਬੀ ਕਰਨ ਦਾ ਯਤਨ ਕੀਤਾ ਗਿਆ, ਇੱਕ ਬੰਦਾ ਅੰਦਰ ਚਗਿਰਦੇ ਦੇ ਆ ਗਿਆ, ਅੱਜ ਉਹ ਬੇਅਦਬੀ ਭੁੱਲ ਗਏ ਆਪਾਂ। ਇਹ ਇੱਕ ਸਾਜ਼ਿਸ਼ ਆ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਦੀ, ਇਹ ਇੱਕ ਸਾਜ਼ਿਸ਼ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਮਜ਼ੋਰ ਕਰਨ ਦੀ। ਸੌਮੋ ਨਾ, ਗੁਰੂ ਨੇ ਕਿਹਾ ਸੀ ਕਿ ਜਿਸ ਵੇਲੇ ਤੈਨੂੰ ਨੀਂਦ ਆਵੇ ਮੇਰਾ ਨਾਮ ਜਪੀ, ਉੱਠ ਕੇ ਅੰਮ੍ਰਿਤ ਵੇਲੇ ਸਿਮਰਨ ਕਰੀ, ਆਪਣਾ ਨਿਤਨੇਮੀ ਹੋਵੇਂ, ਮੈਂ ਤੇਰੇ ਕੋਲ ਹਾਜ਼ਰ ਹੋਊਂਗਾ। ਇਸ ਦੁਨੀਆ ਦੀ ਧਰਤੀ ਤੇ ਕੋਈ ਰਹਿਬਰ ਨਹੀਂ ਐਡਾ। ਹਜੂਰ ਸਾਹਿਬ ਦੀ ਧਰਤੀ ਨੂੰ ਚੇਤਾ ਕਰੋ, ਜਿਹੜੇ ਸਤਿਗੁਰੂ ਜੀ ਨੇ ਸੱਚਖੰਡ ਜੋਤੀ ਜੋਤ ਸਮਾਉਣਾ ਸੀ, ਹੈ ਕੋਈ ਐਡਾ ਰਹਿਬਰ? ਸਿੱਖਾਂ ਨੇ ਕਿਹਾ ਗੁਰੂ ਸਾਹਿਬ ਜੀ ਹੁਣ ਤੁਸੀਂ ਚਲੇ ਜਾਣਾ, ਸਾਡਾ ਪਿੱਛੇ ਬਾਲੀ ਕੌਣ ਹੋਊ? ਸਤਿਗੁਰੂ ਜੀ ਕਹਿੰਦੇ ਤੁਹਾਡੇ ਬਾਲੀ ਸ੍ਰੀ ਗੁਰੂ ਗ੍ਰੰਥ ਸਾਹਿਬ ਹੋਣਗੇ ਜਿਨ੍ਹਾਂ ਨੂੰ ਗੁਰਤਾ ਗੱਦੀ ਬਖਸ਼ਿਸ਼ ਕੀਤੀ। ਤੇ ਸਤਿਗੁਰੂ ਜੀ ਜੇ ਤੁਹਾਡੇ ਦਰਸ਼ਨ ਕਰਨੇ ਹੋਣ, ਕਹਿੰਦੇ ਪੰਜਾਂ ਪਿਆਰਿਆਂ ਨੂੰ ਸਵੇਰੇ ਨਿਤਨੇਮ ਕਰਕੇ ਦਰਸ਼ਨ ਕਰ ਲਈ। ਫਤਿਹ ਬੁਲਾਵੀਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਮੈਂ ਹਾਜ਼ਰ ਹੋਊਂਗਾ। ਗੁਰੂ ਸਾਹਿਬ ਜੀ ਪੰਜ ਨਾ ਲੱਭਣ, ਕਹਿੰਦੇ ਸਵੇਰੇ ਤਿਆਰ ਬਰ ਤਿਆਰ ਹੋ ਕੇ ਇਸ਼ਨਾਨ ਕਰਕੇ ਆ ਚੁਗਲ ਜਿਹੜਾ ਸ਼ੀਸ਼ਾ ਉਹਦੇ ਮੂਹਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੁਲਾਈਂ ਆਪਣੇ ਆਪ ਨੂੰ, ਮੈਂ ਤੇਰੇ ਕੋਲ ਹਾਜ਼ਰ ਹੋਊਂਗਾ। ਉਸ ਪਵਿੱਤਰ ਧਰਤੀ ਦੇ ਵਾਰਸੋ, ਸੱਚ ਤੇ ਝੂਠ ਦੀ ਪਹਿਚਾਣ ਕਰੋ। ਅੱਜ ਝੂਠ ਦੀ ਦੁਕਾਨਦਾਰੀ ਵੱਡੀ ਸੱਜ ਗਈ, ਪਰ ਤੁਹਾਡੇ ਮੈਂ ਇਹ ਹੌਸਲੇ ਜਿਹੜੇ ਅੱਜ ਤੁਸੀਂ ਇੱਥੇ ਵੱਡੀ ਪੱਧਰ ਤੇ ਪਹੁੰਚੇ ਆ, ਤੇ ਸਭ ਤੋਂ ਵੱਡਾ ਜਿਹੜਾ ਪਰਸੋਂ ਇੱਥੇ 12 ਤਰੀਕ ਨੂੰ ਬੀਬੀਆਂ ਨੇ ਇਕੱਠ ਕਰਕੇ ਦਿਖਾ ਲਿਆ। ਬਾਦਲ ਸਾਹਿਬ ਇੱਕ ਗੱਲ ਕਹਿੰਦੇ ਹੁੰਦੇ ਸੀ ਸੱਥਾਂ ਦੇ ਵਿੱਚ ਕਿ ਜੇ ਮੀਟਿੰਗਾਂ ਦੇ ਵਿੱਚ ਬੀਬੀਆਂ ਵੱਧ ਆਉਣ ਲੱਗ ਪੈਣ, ਉਸ ਪਾਰਟੀ ਨੂੰ ਰਾਜ ਸੱਤਾ ਚੋਂ ਆਉਣ ਤੋਂ ਕੋਈ ਨਹੀਂ ਰੋਕ ਸਕਦਾ। ਅੱਜ ਆਪਾਂ ਤਕੜੇ ਹੋਈਏ, ਜੇ ਸਾਡੀਆਂ ਮਾਤਾਵਾਂ, ਭੈਣਾਂ, ਬੀਬੀਆਂ, ਬੇਟੀਆਂ ਤਕੜੀਆਂ, ਮੁੜ ਆਪਾਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਾਈਏ। ਇੱਕ ਹੋਰ ਬੇਨਤੀ ਕਰਕੇ ਤੁਹਾਤੋਂ ਖਿਮਾ ਮੰਗਦਾ, ਆ ਵੋਟਾਂ ਬਣ ਰਹੀਆਂ, ਫਰਵਰੀ ਤੱਕ ਉਹਦਾ ਸਮਾਂ ਆ, ਹੁਣ ਅਵੇਸਲੇ ਨਾ ਹੋਇਓ। ਮੈਂ ਸਟੇਜ ਤੋਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਕਿ ਸ਼ਾਇਦ ਤਰੀਕ ਮੁੜ ਨਾ ਵੱਧ ਸਕੇ। ਮੈਂ ਪੰਜਾਬ ਦੇ ਸਾਰੇ ਹਿੱਸਿਆਂ ਦੇ ਵਿੱਚੋਂ ਰਿਪੋਰਟਾਂ ਮੰਗਾਈਆਂ, ਬਹੁਤ ਸੁਸਤ ਚਾਲ ਆ। ਇਹ ਸਿੱਖ ਪੰਥ ਦੀ ਮਹਾਨ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਮਜ਼ੋਰ ਕਰਨ ਲਈ ਵੋਟਾਂ ਤਾਂ ਉਹੋ ਹੀ ਭਰਦੇ, ਪਰ ਉਹਦੇ ਵਿੱਚ ਥੋੜਾ ਜਿਹੜਾ ਤਰੀਕਾ ਸੀ ਉਹ ਪੇਚੀਦਾ ਬਣਾ ਦਿੱਤਾ। ਪਰ ਖਾਲਸਾ ਪੰਥ ਹਮੇਸ਼ਾ ਹੀ ਕਠਿਨਾਈਆਂ ਦੇ ਵਿੱਚ ਤਕੜਾ ਹੁੰਦਾ, ਜਿੱਲੇ ਸੁੱਖ ਹੁੰਦਾ ਉਸ ਵੇਲੇ ਤਾਂ ਇਹ ਭੁੱਲ ਜਾਂਦਾ। ਵੋਟਾਂ ਵੱਧ ਤੋਂ ਵੱਧ ਬਣਾ ਲਈਏ, ਕਿਉਂਕਿ ਛੇ ਡੇਟ ਨਹੀਂ ਵਧਣੀ। ਜੇ ਗਾਹਾਂ ਡੇਟ ਨਹੀਂ ਵਧਣੀ, ਫਿਰ ਵੋਟਾਂ ਜਦੋਂ ਆ ਜਾਣਗੀਆਂ ਉਦੋਂ ਰਣ ਤੱਤੇ ਦੇ ਵਿੱਚ ਤੁਸੀਂ ਜੂਝੋਗੇ ਸਾਰੇ। ਆਪਾਂ ਹੁਣ ਅੰਤ ਦੇ ਵਿੱਚ ਮੈਂ ਤੁਹਾਨੂੰ ਇਹੋ ਬੇਨਤੀ ਕਰਕੇ ਕਿ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਆ ਤੇ ਜਰਨੈਲ ਆ। ਜਿਸਲੇ ਜਰਨੈਲ ਤੇ ਹਮਲਾ ਵੱਧ ਹੋਣ ਲੱਗ ਪਏ, ਸਮਝ ਲਓ ਵਿਰੋਧੀਆਂ ਦੇ ਉਸ ਵੇਲੇ ਦੰਦ ਖੱਟੇ ਕਰਨ ਵਾਲਾ ਕੋਈ ਹੈਗਾ। ਅੱਜ ਦੰਦ ਖੱਟੇ ਕਰਨ ਲਈ ਸਰਦਾਰ ਸੁਖਬੀਰ ਸਿੰਘ ਬਾਦਲ ਬੈਠੇ ਆ।
ਬੋਲੇ ਸੋ ਨਿਹਾਲ।
ਤਕੜੇ ਹੋ ਕੇ ਸਾਥ ਦਈਏ। ਆ ਆਉਂਦੀਆਂ ਪਾਰਲੀਮੈਂਟ ਦੀਆਂ ਚੋਣਾਂ ਆ, ਪਹਿਲਾਂ ਵੀ ਜਿਹੜਾ ਸਮਾਂ ਨਿਕਲ ਗਿਆ ਉਹਨੂੰ ਹੁਣ ਗਵਾਈਏ ਨਾ, ਉਹਨੂੰ ਵਿਅਰਥ ਨਾ ਗਵਾਈਏ। ਤਕੜੇ ਹੋ ਕੇ ਆਪਾਂ 2024 ਦੇ ਵਿੱਚ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਆ ਜਾਣੀਆਂ, ਫਿਰ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਆ ਜਾਣੀਆਂ। ਤਕੜੇ ਹੋ ਕੇ ਇੱਕ ਇੱਕ ਵੋਟ, ਇੱਕ ਇੱਕ ਸਪੋਰਟ ਤੇ ਉਹ ਮਹਾਨ ਜਿਹੜੀਆਂ ਸਾਡੀਆਂ ਪਰੰਪਰਾਵਾਂ ਕਿ ਖਾਲਸਾ ਹਮੇਸ਼ਾ ਹੀ ਜੂਝਦਾ ਆ, ਜੂਝ ਕੇ ਆਪਾਂ ਇਹਨਾਂ ਜਥੇਬੰਦੀਆਂ ਨੂੰ ਕਾਇਮ ਕਰੀਏ। ਅੰਤ ਦੇ ਵਿੱਚ ਉਹਨਾਂ ਮਹਾਨ ਸ਼ਹੀਦਾਂ ਨੂੰ ਨਤਮਸਤਕ ਵੀ ਹੁੰਨਾ, ਧੰਨ ਕਲਗੀਧਰ ਦੇ ਸਤਿਗੁਰੂ ਜੀ ਨੂੰ ਵੀ ਨਤਮਸਤਕ ਹੁੰਨਾ, ਜਿਨ੍ਹਾਂ ਨੇ ਇੱਕ ਕੌਮ, ਸ਼ੇਰਾਂ ਦੀ ਕੌਮ ਪੈਦਾ ਕੀਤੀ ਸੀ। ਕਈ ਵਾਰੇ ਮੇਰੇ ਵਰਗੇ ਨਿਡਰਤਾ ਜਿਹੜੇ ਕਾਇਰ ਬੁਜ਼ਦਿਲ ਆ ਜਾਂਦੇ ਆ, ਪਰ ਬੁਜ਼ਦਿਲ ਕਾਇਰ ਨਾ ਬਣੀਏ, ਸਤਿਗੁਰੂ ਜੀ ਦੇ ਤੁਸੀਂ ਵਾਰਸ ਆ। ਇੰਨੀ ਬੇਨਤੀ ਕਰਕੇ ਮੈਂ ਤੁਹਾਤੋਂ ਖਿਮਾ ਮੰਗਦਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।